Punjab News Television ਦੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਰਾਜ ਚਹਿਲ। ਗੱਲ ਕਰਾਂਗੇ ਪੰਜਾਬ ਦੇ ਭਖਦੇ ਮੁੱਦਿਆਂ ਬਾਰੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਅਗਰ ਫੇਸਬੁੱਕ ਪੇਜ ਤੇ ਜੁੜੇ ਹੋ ਤਾਂ ਪੇਜ ਨੂੰ ਜ਼ਰੂਰ ਫੋਲੋ ਕਰ ਲੈਣਾ, ਤਾਂ ਜੋ ਸਾਡੇ ਦੁਆਰਾ ਜੋ ਵੀ ਜਾਣਕਾਰੀ ਤੁਹਾਡੇ ਤੱਕ ਪੁੱਜਦੀ ਕਰਨ ਲਈ ਵਿਸ਼ੇਸ਼ ਪ੍ਰੋਗਰਾਮ ਕੀਤੇ ਜਾਂਦੇ ਨੇ, ਉਹ ਆਸਾਨੀ ਦੇ ਨਾਲ ਤੁਹਾਡੇ ਤੱਕ ਪੁੱਜ ਜਾਣ। ਗੱਲ ਕਰਦੇ ਹਾਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਬਾਰੇ, ਜਿਨ੍ਹਾਂ ਨੂੰ ਮਾਣਯੋਗ ਕੋਰਟ ਵੱਲੋਂ ਚੌਦਾਂ ਦਿਨਾਂ ਵਾਸਤੇ ਜੇਲ੍ਹ ਵਿੱਚ ਭੇਜ ਦਿੱਤਾ ਹੈ। ਹੁਣ ਉਹ ਨਾਭਾ ਜੇਲ੍ਹ ਵਿੱਚ ਹਨ। ਭਾਵੇਂ ਕਿ ਉਹਨਾਂ ਪ੍ਰਤੀ ਹੁਣ ਉਹਨਾਂ ਮੀਡੀਆ 'ਚ ਰੌਲਾ ਰੱਪਾ ਨਹੀਂ ਪੈ ਰਿਹਾ ਜਿੰਨਾ ਪਹਿਲਾਂ ਪੈ ਰਿਹਾ ਸੀ, ਜਦੋਂ ਉਹਨਾਂ ਦਾ ਰਿਮਾਂਡ ਚੱਲ ਰਿਹਾ ਸੀ, ਪਰ ਫਿਰ ਵੀ ਕੁਝ ਅਜਿਹੀਆਂ ਖਬਰਾਂ ਬਣ ਜਾਂਦੀਆਂ ਨੇ ਜਿਸ ਕਰਕੇ ਬਿਕਰਮ ਸਿੰਘ ਮਜੀਠੀਆ ਫਿਰ ਚਰਚਾ ਦੇ ਵਿੱਚ ਆ ਜਾਂਦੇ ਨੇ। ਜਦੋਂ ਹੁਣ ਉਹ ਇੰਨੀ ਦਿਨੀ ਜੇਲ੍ਹ ਵਿੱਚ ਨੇ, ਹੁਣ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਨੂੰ ਬੜੀ ਬੇਚੈਨੀ ਲੱਗੀ ਹੈ, ਉਹਨਾਂ ਦਾ ਬੀ ਪੀ ਘੱਟ ਗਿਆ, ਬਲੱਡ ਪ੍ਰੈਸ਼ਰ ਘੱਟ ਗਿਆ ਅਤੇ ਹੁਣ ਉਹਨਾਂ ਨੂੰ ਏ ਸੀ ਦੀ ਲੋੜ ਪੈ ਗਈ। ਏ ਸੀ ਮੰਗਿਆ ਹੋਇਆ ਉਹਨਾਂ ਨੇ। ਹੁਣ ਦੱਸੋ ਕਿ ਏ ਸੀ ਜੇਲ੍ਹ ਦੇ ਵਿੱਚ ਕਿੱਥੋਂ ਲੱਗਦਾ ਹੈ? ਅਜਿਹੀਆਂ ਮਨਘੜਤ ਖਬਰਾਂ ਬੜੀਆਂ ਲਗਾਤਾਰ ਮੀਡੀਆ ਦੇ ਵਿੱਚ ਫੈਲ ਰਹੀਆਂ ਨੇ। ਇਸ ਤੋਂ ਇਲਾਵਾ ਵਿੱਚ ਇਹ ਵੀ ਚਰਚਾ ਚੱਲੀ ਕਿ ਬਿਕਰਮ ਸਿੰਘ ਮਜੀਠੀਆ ਦੀ ਪਲ ਪਲ ਰਿਪੋਰਟ ਲੈਣ ਲਈ ਸਰਕਾਰ ਵੱਲੋਂ ਉਹਨਾਂ 'ਤੇ ਕੈਮਰੇ ਲਗਾ ਦਿੱਤੇ ਨੇ। ਉਹਨਾਂ ਦੀ ਬੈਰਕ ਦੇ ਵਿੱਚ ਜਗ੍ਹਾ ਜਗ੍ਹਾ ਕੈਮਰੇ ਲਗਾ ਕੇ ਪੂਰੀ ਨਜ਼ਰ ਰੱਖੀ ਜਾ ਰਹੀ ਹੈ। ਚਲੋ ਆਪਾਂ ਕੈਮਰਿਆਂ ਬਾਰੇ ਤਾਂ ਜ਼ਰੂਰ ਕਹਿ ਸਕਦੇ ਹਾਂ, ਕੈਮਰੇ ਲਗਾਏ ਹੋ ਸਕਦੇ ਨੇ, ਪਰ ਇੰਨੇ ਵੀ ਨਹੀਂ ਲਗਾਏ ਹੋ ਸਕਦੇ ਕਿ ਹਰ ਵਕਤ ਮਜੀਠੀਆ ਦੇ ਉੱਪਰ ਕੈਮਰਾ ਲੱਗਿਆ ਰਿਹਾ ਹੋਊਗਾ, ਕਿਉਂਕਿ ਕਈ ਮਸਲੇ ਅਜਿਹੇ ਵੀ ਹੁੰਦੇ ਨੇ, ਜਿਵੇਂ ਮਜੀਠੀਆ ਇੱਕ ਚਰਚਿਤ ਚਿਹਰਾ ਨੇ, ਸਿਆਸਤਦਾਨ ਨੇ, ਸਰਕਾਰ ਨਾਲ ਉਹਨਾਂ ਦਾ ਇੱਟ ਖੜੱਕਾ ਚੱਲਦਾ ਰਹਿੰਦਾ, ਹੁਣ ਵੀ ਚੱਲ ਰਿਹਾ। ਉਸ ਕਰਕੇ ਕਈ ਵਾਰ ਕੱਲ੍ਹ ਨੂੰ ਕੋਈ ਉੱਨੀ ਇੱਕੀ ਜੇਲ੍ਹ ਦੇ ਵਿੱਚ ਕੋਈ ਘਟਨਾ ਵਾਪਰ ਜਾਵੇ, ਫਿਰ ਉੱਥੇ ਸਰਕਾਰ ਦੀ ਜਵਾਬਦੇਹੀ ਬਣ ਜਾਂਦੀ ਆ। ਉਸ ਕਰਕੇ ਹੋ ਸਕਦਾ ਉਹਨਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਕੈਮਰੇ ਲਗਾਏ ਗਏ ਹੋਣ। ਚਲੋ ਅਗਰ ਤਾਂ ਉਹਨਾਂ ਦੀ ਨਿੱਜਤਾ ਦਾ ਵੀ ਖਿਆਲ ਨਹੀਂ ਰੱਖਿਆ ਜਾਂਦਾ, ਉਹ ਪੂਰੇ ਕੈਮਰੇ ਲਗਾਏ ਨੇ, ਫਿਰ ਤਾਂ ਥੋੜ੍ਹਾ ਜਿਹਾ ਆਪਾਂ ਇਸ ਨੂੰ ਆਲੋਚਨਾ ਤੌਰ 'ਤੇ ਲੈ ਸਕਦੇ ਕਿ ਇੰਨਾ ਵੀ ਦੂਰ ਤੱਕ ਨਹੀਂ ਜਾਣਾ ਚਾਹੀਦਾ ਕਿ ਉਹਨਾਂ ਦੀ ਹਰ ਪਲ ਪਲ ਦੀ ਝਲਕ ਕੈਮਰਿਆਂ ਵਿੱਚ ਕੈਦ ਹੋ ਰਹੀ ਹੋਵੇ। ਪਰ ਅਗਰ ਉਹਨਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਕੋਈ ਬੈਰਕ ਦੇ ਬਾਹਰ ਜਿੱਥੇ ਆਉਣ ਜਾਣ ਜਾਂ ਜਿੱਥੇ ਗੇਟ ਬਣਿਆ ਹੁੰਦਾ ਉੱਥੇ ਤੱਕ ਕੈਮਰੇ ਲੱਗੇ ਹੋਏ ਤਾਂ ਉਹਨਾਂ ਦੀ ਸੁਰੱਖਿਆ ਦੇ ਪੱਖ ਤੋਂ ਵੀ ਇਹ ਗੱਲ ਹੋ ਸਕਦੀ ਹੈ। ਇਸ ਨੂੰ ਆਪਾਂ ਇਸ ਤਰ੍ਹਾਂ ਵੀ ਸਮਝ ਸਕਦੇ ਹਾਂ। ਚਲੋ ਇਹ ਤਾਂ ਹੋ ਗਿਆ ਮਜੀਠੀਆ ਦਾ ਮਾਮਲਾ। ਮਜੀਠੀਆ ਮਾਮਲਾ ਹੁਣ ਓਨਾ ਚਰਚਿਤ ਨਹੀਂ ਰਿਹਾ ਕਿਉਂਕਿ ਹੁਣ ਮਜੀਠੀਆ ਜੇਲ੍ਹ ਵਿੱਚ ਨੇ, ਥੋੜ੍ਹਾ ਬਹੁਤ ਜੇਲ੍ਹ ਕਰਕੇ ਇੰਨੇ ਖਬਰਾਂ ਬਣ ਰਹੀਆਂ ਨੇ। ਇਸ ਦੇ ਨਾਲ ਹੀ ਹੁਣ ਗੱਲ ਕਰਦੇ ਹਾਂ ਪੰਜਾਬ ਕਾਂਗਰਸ ਬਾਰੇ। ਪੰਜਾਬ ਕਾਂਗਰਸ ਵਿੱਚ ਇਸ ਵੇਲੇ ਪੂਰਾ ਕਲੇਸ਼ ਸਿਖਰ 'ਤੇ ਚੜ੍ਹ ਰਿਹਾ ਹੈ। ਪੰਜਾਬ ਕਾਂਗਰਸ ਦੇ ਵਿੱਚ ਪਹਿਲਾਂ ਤਾਂ ਇਹ ਸੀ ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਕੌਣ ਬਣੇਗਾ, ਪ੍ਰਧਾਨਗੀ ਲਈ ਦੌੜਾਂ ਲੱਗੀਆਂ ਹੋਈਆਂ ਸੀ ਜਿਹੜੀਆਂ ਪੰਜਾਬ ਦੇ ਮੋਹਰੀ ਕਤਾਰ ਦੇ ਲੀਡਰ ਹਨ।
ਜਿਸ ਕਰਕੇ ਸਭ ਨੂੰ ਸੀ ਕਿ ਅਸੀਂ ਪ੍ਰਧਾਨ ਬਣ ਜਾਈਏ, ਪਰ ਇਸ ਵਾਰ ਹਾਈ ਕਮਾਂਡ ਇੰਨੀ ਆਸਾਨੀ ਦੇ ਨਾਲ ਪ੍ਰਧਾਨ ਲਗਾਉਣ ਨੂੰ ਦਿਲਚਸਪੀ ਨਹੀਂ ਲੈ ਰਹੀ। ਉਹ ਬੜੀ ਸੋਚ ਸਮਝ ਕੇ ਪੰਜਾਬ ਦਾ ਪ੍ਰਧਾਨ ਲਗਾਵੇਗੀ। ਇਸ ਤੋਂ ਬਾਅਦ ਗੱਲ ਆ ਜਾਂਦੀ ਹੈ ਪੰਜਾਬ ਦਾ ਮੁੱਖ ਮੰਤਰੀ ਚਿਹਰਾ ਕੌਣ ਬਣੂ ਕਾਂਗਰਸ ਪਾਰਟੀ ਵੱਲੋਂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕਾਰਜਕਾਲ ਦਾ ਸਮਾਂ ਅਖੀਰਲੇ ਪੜਾਅ ਵੱਲ ਜਾ ਰਿਹਾ। ਤਕਰੀਬਨ ਡੇਢ ਸਾਲ ਦਾ ਸਮਾਂ ਬਾਕੀ ਬਚਿਆ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ। ਹੁਣੇ ਤੋਂ ਹੀ ਕਾਂਗਰਸ ਪਾਰਟੀ ਨੂੰ ਇਹ ਲੱਗ ਰਿਹਾ ਕਿ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਆ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਜੋ ਚੋਣਾਂ ਹੋਣੀਆਂ ਨੇ, ਉਸ ਵਿੱਚ ਕਾਂਗਰਸ ਪਾਰਟੀ ਦੀ ਬੜੀ ਆਸਾਨੀ ਦੇ ਨਾਲ ਸਰਕਾਰ ਬਣ ਜਾਵੇਗੀ ਅਤੇ ਉਸ ਦੇ ਚੱਲਦਿਆਂ ਸਾਰੇ ਕਾਂਗਰਸੀ ਲੀਡਰ ਆਪਣੇ ਆਪ ਨੂੰ ਮੁੱਖ ਮੰਤਰੀ ਦਾ ਚਿਹਰਾ ਸਮਝਣ ਲੱਗੇ ਹੋਏ ਨੇ। ਗੱਲ ਇੱਥੇ ਸਮਝਣ ਵਾਲੀ ਹੈ ਕਿ ਕੌਣ ਸਭ ਤੋਂ ਵੱਧ ਖੁਸ਼ੀ ਦੀ ਲਹਿਰ ਵਿੱਚ ਦੌੜ ਰਿਹਾ ਕਿ ਉਸ ਦਾ ਨਾਮ ਪੱਕੇ ਤੌਰ 'ਤੇ ਜਲਦੀ ਐਲਾਨਿਆ ਜਾਵੇਗਾ, ਜਾਂ ਉਹ ਆਪਣੇ ਆਪ ਨੂੰ ਇਸ ਵੇਲੇ ਪੂਰੀ ਤਰ੍ਹਾਂ ਇਹ ਸਮਰੱਥ ਸਮਝ ਰਿਹਾ ਕਿ ਮੈਂ ਹੀ ਹੋਵਾਂਗਾ ਪੰਜਾਬ ਦੇ ਕਾਂਗਰਸ ਦਾ ਮੁੱਖ ਮੰਤਰੀ ਦਾ ਚਿਹਰਾ। ਭਾਵੇਂ ਕਿ ਇਹ ਤਾਂ ਇੱਕ ਸੰਵਿਧਾਨ ਦੇ ਉਲਟ ਹੋਣ ਵਾਲੀ ਗੱਲ ਹੈ ਕਿ ਚੋਣਾਂ ਤੋਂ ਪਹਿਲਾਂ ਹੀ ਮੁੱਖ ਮੰਤਰੀ ਚਿਹਰਾ ਕਿਵੇਂ ਐਲਾਨਿਆ ਜਾਂਦਾ, ਕਿਉਂਕਿ ਜੇਕਰ ਆਪਾਂ ਸੰਵਿਧਾਨ ਦੇ ਤੌਰ 'ਤੇ ਦੇਖੀਏ ਤਾਂ ਇਹ ਹੁੰਦਾ ਕਿ ਜਦੋਂ ਜਿਸ ਪਾਰਟੀ ਦੇ ਵਿਧਾਇਕ ਜਿੱਤ ਜਾਂਦੇ ਨੇ, ਜਿਸ ਪਾਰਟੀ ਦੀ ਜਿੱਤ ਹੋ ਜਾਂਦੀ ਹੈ ਚੋਣਾਂ ਦੇ ਵਿੱਚ, ਉਸ ਪਾਰਟੀ ਦੇ ਜਿੱਤੇ ਹੋਏ ਵਿਧਾਇਕ ਫੈਸਲਾ ਕਰਦੇ ਨੇ ਕਿ ਉਹਨਾਂ ਨੇ ਆਪਣਾ ਵਿਧਾਇਕ ਦਲ ਦਾ ਨੇਤਾ ਕਿਹਨੂੰ ਚੁਣਨਾ, ਉਹ ਮੁੱਖ ਮੰਤਰੀ ਬਣਦਾ ਹੁੰਦਾ। ਪਰ ਹੁਣ ਇੱਥੇ ਨਵਾਂ ਹੀ ਟਰੈਂਡ ਚੱਲਿਆ ਹੋਇਆ ਕਿ ਚੋਣਾਂ ਤੋਂ ਪਹਿਲਾਂ ਹੀ ਪਾਰਟੀਆਂ ਆਪਣਾ ਮੁੱਖ ਮੰਤਰੀ ਚਿਹਰਾ ਐਲਾਨ ਦਿੰਦੀਆਂ ਨੇ, ਜਿਸ ਤੋਂ ਬਾਅਦ ਉਹਨਾਂ ਜਿੱਤੇ ਹੋਏ ਵਿਧਾਇਕਾਂ ਦੀ ਕੋਈ ਬਹੁਤੀ ਅਹਿਮੀਅਤ ਨਹੀਂ ਰਹਿ ਜਾਂਦੀ ਜਿਨ੍ਹਾਂ ਨੂੰ ਪੁੱਛ ਕੇ ਉਹਨਾਂ ਦਾ ਮੁੱਖ ਮੰਤਰੀ ਚਿਹਰਾ ਐਲਾਨਣਾ ਹੁੰਦਾ। ਉਸੇ ਪ੍ਰਕਾਰ ਹੁਣ ਜੇਕਰ ਆਪਾਂ ਗੱਲ ਕਰੀਏ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਬਾਰੇ ਪਤਾ ਨਹੀਂ ਸਰਵੇ ਕਿੱਥੋਂ ਹੋਇਆ, ਕਿਵੇਂ ਹੋਇਆ, ਇਹ ਗੱਲ ਸਾਹਮਣੇ ਆਈ ਕਿ ਚੰਨੀ ਇਸ ਵੇਲੇ ਪੰਜਾਬ ਦੇ ਲੋਕਾਂ ਦੀ ਪਹਿਲੀ ਪਸੰਦ ਬਣੇ ਹੋਏ ਨੇ। ਇਹ ਹੁਣ ਗੱਲ ਅਜੇ ਸਿਆਸੀ ਤੌਰ 'ਤੇ ਸਮਝਣ ਵਾਲੀ ਹੈ ਕਿ ਕਿਤੇ ਚਰਨਜੀਤ ਸਿੰਘ ਚੰਨੀ ਦੇ ਆਪਣੇ ਨੇੜਲਿਆਂ ਕੋਲੋਂ ਤਾਂ ਨਹੀਂ ਸਰਵੇ ਹੋ ਗਿਆ, ਜਾਂ ਚੰਨੀ ਦੇ ਕੁਝ ਅਜਿਹੇ ਇਲਾਕਿਆਂ ਵਿੱਚ ਸਰਵੇ ਹੋ ਗਿਆ ਉਹ ਜਿੱਥੇ ਚੰਨੀ ਦੀ ਠਾਠ ਬਾਠ ਵਧੇਰੇ ਚਮਕ ਰਹੀ ਹੋਵੇ, ਉੱਥੋਂ ਸਰਵੇ ਹੋ ਕੇ ਚਲਿਆ ਗਿਆ ਹੋਵੇ, ਤਾਂ ਕਰਕੇ ਚਰਨਜੀਤ ਸਿੰਘ ਚੰਨੀ ਦਾ ਨਾਮ ਅੱਗੇ ਆ ਰਿਹਾ। ਪਰ ਤੁਹਾਨੂੰ ਅੰਦਰਲੀ ਗੱਲ ਇਹ ਦੱਸ ਦਿੰਦੇ ਹਾਂ ਕਿ ਭਾਵੇਂ ਲੱਖ ਚਰਨਜੀਤ ਚੰਨੀ ਇਸ ਵੇਲੇ ਪੰਜਾਬ ਦੇ ਲੋਕਾਂ ਦੀ ਪਹਿਲੀ ਪਸੰਦ ਬਣੇ ਹੋ ਸਕਦੇ ਆ, ਪਰ ਚਰਨਜੀਤ ਸਿੰਘ ਚੰਨੀ ਨਾਲ ਕਾਂਗਰਸ ਦੀ ਹਾਈ ਕਮਾਂਡ ਬਹੁਤ ਹੀ ਖੁਸ਼ ਨਹੀਂ ਹੈ। ਉਹਨਾਂ ਦੇ ਨਾਲ ਕਾਂਗਰਸ ਪਾਰਟੀ ਦੇ ਹਾਈ ਕਮਾਂਡ ਦੇ ਪ੍ਰਬੰਧ ਓਨੇ ਸੁਖਾਵੇਂ ਨਹੀਂ ਜਿੰਨੇ ਪੁਰਾਣੇ ਸਮੇਂ ਵਿੱਚ ਸਨ। ਅੰਦਰੂਨੀ ਸੂਤਰਾਂ ਤੋਂ ਗੱਲ ਇਹ ਸਾਹਮਣੇ ਆਈ ਕਿ ਕਾਂਗਰਸ ਪਾਰਟੀ ਦੇ ਦਿੱਲੀ ਦੇ ਵੱਡੇ ਲੀਡਰ ਰਾਹੁਲ ਗਾਂਧੀ ਨੇ ਚਰਨਜੀਤ ਚੰਨੀ ਨੂੰ ਇਹ ਆਖਿਆ ਸੀ ਕਿ ਤੁਹਾਨੂੰ ਕਿਸੇ ਸਟੇਟ ਦਾ ਜਨਰਲ ਸਕੱਤਰ ਲਗਾਉਣਾ ਹੈ। ਉਸ ਵਕਤ ਇਹਨਾਂ ਨੇ ਸਿੱਧੇ ਤੌਰ 'ਤੇ ਜਵਾਬ ਦਿੱਤਾ ਕਿ ਉਹ ਪੰਜਾਬ ਦੀ ਸਿਆਸਤ ਨੂੰ ਹੀ ਦੇਖਣਗੇ, ਉਹ ਪੰਜਾਬ ਵਿੱਚ ਹੀ ਰਹਿਣਗੇ, ਜਿਸ ਕਰਕੇ ਉਹਨਾਂ ਨੇ ਇਸ ਅਹੁਦੇ ਨੂੰ ਲੈਣ ਤੋਂ ਇਨਕਾਰ ਕਰਦਿਆਂ ਹਾਈ ਕਮਾਂਡ ਕੋਲੋਂ ਮਾਫੀ ਮੰਗ ਲਈ ਸੀ। ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਹਾਈ ਕਮਾਂਡ ਦੇ ਕੋਲ ਚੰਨੀ ਦੇ ਪ੍ਰਤੀ ਨਜ਼ਰੀਆ ਬਦਲਿਆ ਗਿਆ। ਰਾਹੁਲ ਗਾਂਧੀ ਨੂੰ ਥੋੜ੍ਹਾ ਇਹ ਲੱਗਾ ਕਿ ਚਰਨਜੀਤ ਸਿੰਘ ਚੰਨੀ ਨੂੰ ਇਹ ਜ਼ਿੰਮੇਵਾਰੀ ਲੈ ਲੈਣੀ ਚਾਹੀਦੀ ਸੀ। ਉਸ ਕਰਕੇ ਹੁਣ ਜੋ ਤਾਜ਼ੀਆਂ ਅੰਦਰੂਨੀ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਉਹਦੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਕਿ ਚੰਨੀ ਦਾ ਹਾਈ ਕਮਾਂਡ ਕੋਲ ਪ੍ਰਭਾਵ ਘੱਟ ਰਿਹਾ, ਪਰ ਲੋਕਾਂ ਵਿੱਚ ਹੋ ਸਕਦਾ ਵੱਧ ਹੋਵੇ। ਹੁਣ ਇਹ ਨਹੀਂ ਪਤਾ ਕਿ ਲੋਕਾਂ ਕੋਲ ਕਿਹੜੇ ਲੋਕਾਂ ਕੋਲ ਵੱਧ ਹੈ, ਕਿਉਂਕਿ ਸਵਾਲ ਤਾਂ ਵੱਡਾ ਇਹ ਵੀ ਹੈ ਕਿ ਜਦੋਂ ਚੰਨੀ ਤਿੰਨ ਮਹੀਨਿਆਂ ਲਈ ਮੁੱਖ ਮੰਤਰੀ ਬਣੇ ਸੀ, ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ ਸਨ, ਉਸ ਵੇਲੇ ਚਰਨਜੀਤ ਸਿੰਘ ਚੰਨੀ ਆਪਣੇ ਦੋਵਾਂ ਹੀ ਵਿਧਾਨ ਸਭਾ ਹਲਕਿਆਂ ਤੋਂ ਹਾਰ ਗਏ ਸਨ। ਅਗਰ ਇੰਨੇ ਹੀ ਲੋਕਾਂ ਦੀ ਪਹਿਲੀ ਪਸੰਦ ਸਨ ਤਾਂ ਚਰਨਜੀਤ ਸਿੰਘ ਚੰਨੀ ਇੱਕ ਹਲਕੇ ਤੋਂ ਜਿੱਤ ਜਾਂਦੇ, ਇਹ ਦੋਨਾਂ ਤੋਂ ਹੀ ਹਾਰ ਗਏ। ਉਧਰ ਦੂਸਰੇ ਪਾਸੇ ਹੁਣ ਜੋ ਲੁਧਿਆਣਾ ਦੇ ਇਲਾਕੇ ਵਿੱਚ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਉਸ ਦੇ ਵਿਰੋਧ ਵਿੱਚ ਰੱਖੇ ਇਕੱਠ ਵਿੱਚ ਕਾਂਗਰਸ ਪਾਰਟੀ ਨੇ ਡਟ ਕੇ ਹਮਾਇਤ ਕੀਤੀ। ਇਸ ਇਕੱਠ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਚਰਨਜੀਤ ਸਿੰਘ ਚੰਨੀ ਨੇ ਜੋ ਆਪਣੇ ਆਪ ਨੂੰ ਬਿਆਨਬਾਜ਼ੀ ਤੌਰ 'ਤੇ ਪੇਸ਼ ਕੀਤਾ, ਉਸਨੇ ਤਾਂ ਸਿੱਧੇ ਤੌਰ 'ਤੇ ਇਹ ਦਿਖਾ ਦਿੱਤਾ ਕਿ ਦੋ ਹਜ਼ਾਰ ਸਤਾਈ ਲਈ ਕਾਂਗਰਸ ਪਾਰਟੀ ਦਾ ਉਹ ਮੁੱਖ ਮੰਤਰੀ ਚਿਹਰਾ ਹੋਣਗੇ ਅਤੇ ਪੰਜਾਬ ਦੇ ਲੋਕ ਬੜੀ ਆਸਾਨੀ ਦੇ ਨਾਲ ਪੰਜਾਬ ਵਿੱਚ ਕਾਂਗਰਸੀ ਸਰਕਾਰ ਬਣਾਉਣਗੇ ਅਤੇ ਉਹ ਬੜੀ ਆਸਾਨੀ ਦੇ ਨਾਲ ਮੁੱਖ ਮੰਤਰੀ ਬਣ ਜਾਣਗੇ। ਉਹਨਾਂ ਨੇ ਸਿੱਧੇ ਤੌਰ 'ਤੇ ਆਖਿਆ ਕਿ ਜਦੋਂ ਕਾਂਗਰਸ ਪਾਰਟੀ ਸਰਕਾਰ ਬਣ ਜਾਵੇਗੀ ਤਾਂ ਚਰਨਜੀਤ ਸਿੰਘ ਚੰਨੀ ਪਹਿਲੇ ਤੌਰ 'ਤੇ ਹੀ ਇਹ ਜੋ ਜ਼ਮੀਨ ਐਕਵਾਇਰ ਕਰਨ ਦੀ ਯੋਜਨਾ ਬਣਾਈ ਗਈ ਹੈ, ਇਸ ਨੂੰ ਰੱਦ ਕਰਨਗੇ। ਉਹਨਾਂ ਆਖਿਆ ਕਿ ਮੈਂ ਹੀ ਸਭ ਆਮ ਆਦਮੀ ਪਾਰਟੀ ਲੀਡਰਾਂ ਨੂੰ ਸੈੱਟ ਕਰੂੰਗਾ ਜਦੋਂ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਬਣ ਗਈ, ਜਿਸ ਕਰਕੇ ਸਿੱਧੇ ਤੌਰ 'ਤੇ ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦੇ ਬੋਲਾਂ ਤੋਂ, ਉਹਨਾਂ ਦੀ ਬਿਆਨਬਾਜ਼ੀ ਤੋਂ ਇਹ ਸਾਫ਼ ਝਲਕ ਰਿਹਾ ਸੀ ਕਿ ਉਹ ਆਪਣੇ ਆਪ ਨੂੰ ਪੂਰੀ ਤਰ੍ਹਾਂ ਮੁੱਖ ਮੰਤਰੀ ਸਮਝ ਰਹੇ ਨੇ ਦੋ ਹਜ਼ਾਰ ਸਤਾਈ ਵਾਸਤੇ। ਉਧਰ ਆਪਾਂ ਜੇਕਰ ਦੂਜੇ ਪਾਸੇ ਵਿਰੋਧੀ ਧੜੇ ਦੀ ਗੱਲ ਕਰੀਏ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਸੋਚ ਰਹੇ ਨੇ ਕਿ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹ ਮੁੱਖ ਮੰਤਰੀ ਚਿਹਰੇ ਦੇ ਵਿੱਚ ਪਹਿਲੇ ਤੌਰ 'ਤੇ ਹੋਣੇ ਚਾਹੀਦੇ ਨੇ। ਇਸ ਦੇ ਨਾਲ ਹੀ ਸੁਖਜਿੰਦਰ ਰੰਧਾਵਾ, ਪ੍ਰਤਾਪ ਬਾਜਵਾ ਸਮੇਤ ਕਈ ਅਹਿਮ ਲੀਡਰ ਜਿਹੜੇ ਮੂਹਰਲੇ ਕਤਾਰ ਦੇ ਲੀਡਰ ਨੇ, ਉਹ ਸਮਝ ਰਹੇ ਨੇ ਕਿ ਸਾਨੂੰ ਮੁੱਖ ਮੰਤਰੀ ਚਿਹਰਾ ਐਲਾਨਿਆ ਜਾਵੇ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹਨਾਂ ਸਾਰੇ ਸਿਸਟਮ ਦੇ ਵਿੱਚ ਕਾਂਗਰਸ ਪਾਰਟੀ ਦਾ ਉਹ ਲੀਡਰ ਹੈ ਜਿਹੜਾ ਕਹਿੰਦਾ ਕਿ ਮੈਂ ਹੀ ਮੁੱਖ ਮੰਤਰੀ ਬਣਾਂਗਾ, ਉਹ ਪ੍ਰਤਾਪ ਬਾਜਵਾ ਆਪਾਂ ਸਮਝ ਸਕਦੇ ਹਾਂ, ਕਿਉਂਕਿ ਪ੍ਰਤਾਪ ਬਾਜਵਾ ਇਸ ਵੇਲੇ ਸੋਚ ਰਹੇ ਨੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਮੈਂਬਰ ਪਾਰਲੀਮੈਂਟ ਨੇ, ਚਰਨਜੀਤ ਸਿੰਘ ਚੰਨੀ ਵੀ ਮੈਂਬਰ ਪਾਰਲੀਮੈਂਟ ਨੇ ਔਰ ਸੁਖਜਿੰਦਰ ਰੰਧਾਵਾ ਵੀ ਮੈਂਬਰ ਪਾਰਲੀਮੈਂਟ ਨੇ। ਇਹ ਮੈਂਬਰ ਪਾਰਲੀਮੈਂਟ ਹੋਣ ਕਰਕੇ ਇਹਦਾ ਦਿੱਲੀ ਦੀ ਸਿਆਸਤ ਨੂੰ ਜਾ ਕੇ ਸਮਝਣ ਜਾਂ ਉੱਥੇ ਪਾਰਲੀਮੈਂਟ ਵਿੱਚ ਜਾਣ, ਉਹਨਾਂ ਦੀ ਪੰਜਾਬ ਦੇ ਸਿਆਸਤ ਵਿੱਚ ਕੋਈ ਬਹੁਤੀ ਥਾਂ ਨਹੀਂ ਬਚੀ, ਉਹ ਪੰਜਾਬ ਦੀ ਸਿਆਸਤ ਤੋਂ ਥੋੜ੍ਹਾ ਦੂਰ ਹੋ ਰਹਿਣ। ਇਹ ਗੱਲ ਹੋ ਸਕਦਾ ਕਿ ਪ੍ਰਤਾਪ ਬਾਜਵਾ ਕਿਤੇ ਨਾ ਕਿਤੇ ਜ਼ਰੂਰ ਸੋਚ ਰਹੇ ਹੋਣ। ਉਹਨਾਂ ਨੂੰ ਹੈ ਕਿ ਉਹ ਵਿਰੋਧੀ ਧਿਰ ਦੇ ਨੇਤਾ ਨੇ ਅਤੇ ਉਹ ਪੰਜਾਬ ਤੋਂ ਹੁਣ ਇਸ ਵੇਲੇ ਵਿਧਾਇਕ ਨੇ, ਪੰਜਾਬ ਵਿੱਚ ਐਲ ਓ ਪੀ ਦੇ ਤੌਰ 'ਤੇ ਵਿਚਰ ਰਹੇ ਨੇ। ਇਸ ਕਰਕੇ ਉਹ ਸੋਚਦੇ ਹੋਣਗੇ ਕਿ ਉਹਨਾਂ ਨੂੰ ਮੁੱਖ ਮੰਤਰੀ ਚਿਹਰਾ ਐਲਾਨਣਾ ਹਾਈ ਕਮਾਂਡ ਲਈ ਆਸਾਨੀ ਹੀ ਹੋਵੇਗੀ। ਪਰ ਜੇਕਰ ਧੜਿਆਂ ਵਿੱਚ ਵੰਡੀ ਕਾਂਗਰਸ ਦੇ ਲੀਡਰਾਂ ਦੀ ਹੋਰ ਨਾਲ ਗੱਲ ਕਰੀਏ ਤਾਂ ਜਾਪਦਾ ਹੈ ਕਿ ਕਿਤੇ ਆਪਸੀ ਕਾਟੋ ਕਲੇਸ਼ ਦੇ ਚੱਕਰ ਵਿੱਚ ਫਿਰ ਤੋਂ ਜਾਂ ਆਮ ਆਦਮੀ ਪਾਰਟੀ ਸਰਕਾਰ ਨਾ ਬਣ ਜਾਵੇ ਜਾਂ ਕਿਸੇ ਹੋਰ ਪਾਰਟੀ ਦੀ ਸਰਕਾਰ ਨਾ ਇੱਥੇ ਬਣ ਜਾਵੇ। ਇਹ ਬੜਾ ਗੁੰਝਲਦਾਰ ਮਸਲਾ ਕਾਂਗਰਸ ਪਾਰਟੀ ਲਈ ਬਣਿਆ ਹੋਇਆ। ਭਾਵੇਂ ਕਿ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਇਹ ਜ਼ਰੂਰ ਸੋਚ ਰਹੇ ਨੇ, ਸਮਝ ਰਹੇ ਨੇ ਕਿ ਉਹਨਾਂ ਦੀ ਸਰਕਾਰ ਪੱਕੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਜਿਸ ਕਰਕੇ ਉਹ ਆਪਣੇ ਆਪ ਨੂੰ ਰੋਜ਼ ਮੁੱਖ ਮੰਤਰੀ ਸਮਝ ਕੇ ਹੀ ਸੌਂਦੇ ਨੇ ਅਤੇ ਮੁੱਖ ਮੰਤਰੀ ਸਮਝ ਕੇ ਹੀ ਉੱਠਦੇ ਨੇ। ਜਦੋਂ ਦੀ ਲੁਧਿਆਣਾ ਪੱਛਮੀ ਜਿਮਨੀ ਚੋਣ ਹੋਈ ਆ, ਉਸ ਤੋਂ ਬਾਅਦ ਕਾਂਗਰਸ ਪਾਰਟੀ ਦਾ ਕਲੇਸ਼ ਇਸ ਕਰਕੇ ਵੱਧ ਗਿਆ ਕਿਉਂਕਿ ਉੱਥੇ ਭਾਰਤ ਭੂਸ਼ਣ ਆਸ਼ੂ ਨੇ ਬਹੁਤੇ ਲੀਡਰਾਂ ਨੂੰ ਨੇੜੇ ਨਹੀਂ ਆਉਣ ਦਿੱਤਾ। ਇਸ ਚੋਣ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੀ ਵਧੇਰੇ ਇਸ ਚੋਣ ਪ੍ਰਚਾਰ ਲਈ ਇੱਥੇ ਨਿਕਲੇ, ਉਹਨਾਂ ਨੇ ਹੀ ਵਧੇਰੇ ਇਸ ਚੋਣ ਪ੍ਰਚਾਰ ਲਈ ਇੱਥੇ ਕਮਾਂਡ ਸੰਭਾਲੀ ਹੋਈ ਸੀ, ਜਿਸ ਕਰਕੇ ਚਰਨਜੀਤ ਸਿੰਘ ਚੰਨੀ ਭਾਰਤ ਭੂਸ਼ਣ ਆਸ਼ੂ ਦੇ ਖੇਮੇ ਵਿੱਚ ਦਿਖਾਈ ਦੇ ਰਹੇ ਨੇ। ਪਰ ਉੱਥੇ ਹੀ ਹੋਰ ਵੱਡੇ ਲੀਡਰਾਂ ਵਿੱਚ ਇਸ ਗੱਲ ਨੂੰ ਲੈ ਕੇ ਬੜੀ ਘੁਸਰ-ਮੁਸਰ ਚੱਲ ਰਹੀ ਹੈ ਕਿ ਫਲਾਨਾ ਬੰਦਾ ਅੱਗੇ ਨਾ ਜਾਵੇ। ਕਾਂਗਰਸ ਦਾ ਹਰੇਕ ਵੱਡਾ ਲੀਡਰ ਇਹ ਸੋਚ ਰਿਹਾ ਕਿ ਮੈਂ ਹੀ ਪੰਜਾਬ ਦਾ ਮੋਹਰੀ ਕਤਾਰ ਦਾ ਲੀਡਰ ਹੋਵਾਂ, ਮੈਨੂੰ ਮੁੱਖ ਮੰਤਰੀ ਬਣਾਇਆ ਜਾਵੇ। ਦੇਖਦੇ ਹਾਂ ਕਿ ਬਾਕੀ ਸਮਾਂ ਦੱਸੇਗਾ। ਅਗਰ ਜੇਕਰ ਆਪਾਂ ਕੁਝ ਕੁ ਨਾਮ ਵਿਚਾਰਨੇ ਹੋਣ ਤਾਂ ਇੱਥੇ ਇਹ ਵੀ ਇਹ ਗੱਲ ਕਿ ਜਿਵੇਂ ਕਾਂਗਰਸ ਪਾਰਟੀ ਦੇ ਹਾਈ ਕਮਾਂਡ ਸੋਚ ਰਹੀ ਹੈ ਕਿ ਅਜਿਹੇ ਵਿਅਕਤੀ ਨੂੰ ਪੰਜਾਬ ਦਾ ਪ੍ਰਧਾਨ ਲਗਾਇਆ ਜਾਵੇ ਜੋ ਧੜਿਆਂ ਵਿੱਚ ਨਾ ਵੰਡਿਆ ਹੋਵੇ, ਹੋਰਨਾਂ ਪਾਰਟੀਆਂ ਨਾਲ ਵੀ ਉਹਨਾਂ ਦਾ ਬਹੁਤਾ ਸੰਬੰਧ ਨਾ ਹੋਵੇ। ਅਜਿਹੇ ਵਿਅਕਤੀ ਦੀ ਭਾਲ ਵਿੱਚ ਲਗਾਤਾਰ ਕਾਂਗਰਸ ਹਾਈ ਕਮਾਂਡ ਚੱਲ ਰਹੀ ਹੈ। ਇੱਥੋਂ ਪਲ ਪਲ ਦੀ ਰਿਪੋਰਟ ਵੀ ਇਕੱਠੀ ਕੀਤੀ ਜਾ ਰਹੀ ਹੈ। ਇਸ ਦਰਮਿਆਨ ਜੇਕਰ ਆਪਾਂ ਨਵਜੋਤ ਸਿੱਧੂ ਦੀ ਗੱਲ ਕਰੀਏ ਤਾਂ ਉਹਨਾਂ ਦੀ ਵੀ ਹੋ ਸਕਦਾ ਸਿਆਸਤ ਦੇ ਵਿੱਚ ਜਲਦੀ ਐਂਟਰੀ ਹੋ ਜਾਵੇ ਔਰ ਪੰਜਾਬ ਦੀ ਕਾਂਗਰਸ ਪਾਰਟੀ ਵਿੱਚ ਅਗਰ ਉਹਨਾਂ ਦੀ ਐਂਟਰੀ ਹੋ ਜਾਂਦੀ ਹੈ ਤਾਂ ਇੱਥੇ ਸਮੀਕਰਨ ਹੋਰ ਵੀ ਬਦਲ ਸਕਦੇ ਨੇ, ਭਾਵੇਂ ਉਹ ਪ੍ਰਧਾਨਗੀ ਤੌਰ ਦੀ ਗੱਲ ਕਰੀਏ, ਭਾਵੇਂ ਮੁੱਖ ਮੰਤਰੀ ਚਿਹਰੇ ਦੀ ਗੱਲ ਕਰੀਏ, ਜਿਸ ਕਰਕੇ ਬੜੀ ਕਾਂਗਰਸ ਪਾਰਟੀ ਲਈ ਗੁੰਝਲਦਾਰ ਸਥਿਤੀ ਬਣੀ ਹੋਈ ਹੈ। ਆਉਣ ਸਮੇਂ ਵਿੱਚ ਪਤਾ ਲੱਗਿਆ ਕਿ ਕੌਣ ਪਾਰਟੀ ਦਾ ਵੱਡਾ ਲੀਡਰ ਹੋਵੇਗਾ। ਸੋ ਅੱਜ ਦੀ ਵਿਚਾਰ ਚਰਚਾ ਇੰਨੀ ਹੀ, ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।